ਪਿੰਡ ਸੂਰਜਾ ਵਿਖੇ ਗਰਾਊਂਡ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਵਿਵਾਦ ਹੋ ਗਿਆ, ਜਿਸ ਨੂੰ ਲੈ ਕੇ ਪਿੰਡ ਦੇ ਸਾਬਕਾ ਸਰਪੰਚ ਹਰਜਿੰਦਰ ਕੁਮਾਰ ਤੇ ਪਿੰਡ ਵਾਸੀਆਂ ਨੇ ਬੀਡੀਪੀਓ ਦਫ਼ਤਰ ਰੁੜਕਾ ਕਲਾਂ ਤੇ ਥਾਣਾ ਗੁਰਾਇਆ ਵਿਖੇ ਦਰਖਾਸਤ ਦਿੱਤੀ ਕਿ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੀ ਗਰਾਊਂਡ ਵਿੱਚ ਬਣ ਰਹੇ ਲੰਗਰ ਹਾਲ ਦਾ ਕੰਮ ਰੁਕਵਾਇਆ ਜਾਵੇ। ਇਸ ਸੰਬੰਧੀ ਸਾਬਕਾ ਸਰਪੰਚ ਹਰਜਿੰਦਰ ਕੁਮਾਰ ਦੇ ਨਾਲ ਬਸਪਾ ਆਗੂ ਸੁਖਵਿੰਦਰ ਬਿੱਟੂ, ਖੁਸ਼ੀ ਰਾਮ, ਡਾਕਟਰ ਲਖਵੀਰ ਚੰਦ ਤੇ ਹੋਰ ਬਸਪਾ ਆਗੂਆਂ ਨੇ ਥਾਣਾ ਗੁਰਾਇਆ ਵਿਖੇ ਪਹੁੰਚ ਕੇ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਤੇ ਨਾਲ ਹੀ ਜਾਣਕਾਰੀ ਦਿੰਦਿਆਂ ਕਿਹਾ ਕਿ ਸਾਬਕਾ ਸਰਪੰਚ ਹਰਜਿੰਦਰ ਕੁਮਾਰ ਨੇ ਦੱਸਿਆ ਕਿ ਸਾਡੇ ਪਿੰਡ ਸੂਰਜਾ ਵਿਖੇ ਪਿੰਡ ਦੀ ਸਾਂਝੀ ਜਗ੍ਹਾ, ਜੋ ਕਿ 9.5 ਕਨਾਲ ਹੈ, ਵਿੱਚ ਗਰਾਊਂਡ ਸੀ, ਜਿੱਥੇ ਕਿ ਪਿੰਡ ਦੇ ਨੌਜਵਾਨ ਖੇਡਦੇ ਹਨ ਤੇ 1995 ਵਿੱਚ ਇਸ ਗਰਾਊਂਡ ਵਿੱਚ 3 ਕਨਾਲ ਜਗ੍ਹਾ ਵਿੱਚ ਗੁਰਦੁਆਰਾ ਬਣਾਇਆ ਗਿਆ ਸੀ ਤੇ ਹੁਣ ਗੁਰਦੁਆਰਾ ਸਾਹਿਬ ਵਾਲੇ ਉੱਥੇ ਲੰਗਰ ਹਾਲ ਬਣਵਾਉਣਾ ਚਾਹੁੰਦੇ ਨੇ ਤੇ ਨੀਂਹ ਭਰ ਕੇ ਉਸਾਰੀ ਵੀ ਸ਼ੁਰੂ ਕਰ ਦਿੱਤੀ ਹੈ ਤੇ ਪਿੰਡ ਵਾਸੀਆਂ ਵੱਲੋਂ ਵਿਰੋਧ ਕਰਨ ਤੇ ਕੰਮ ਪੁਲਿਸ ਵੱਲੋਂ ਰੁਕਵਾ ਦਿੱਤਾ ਗਿਆ। ਸੈਕਸ਼ਨ 42 ਅਨੁਸਾਰ ਮੁਸਤਲਕਾ ਖਾਤਾ ਦੀ ਜ਼ਮੀਨ ਪਿੰਡ ਦੀ ਪੰਚਾਇਤ ਦੀ ਹੁੰਦੀ ਹੈ। ਬਸਪਾ ਆਗੂ ਸੁਖਵਿੰਦਰ ਬਿੱਟੂ ਨੇ ਮੰਗ ਕੀਤੀ ਹੈ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਨੌਜਵਾਨਾਂ ਨੂੰ ਖੇਡਣ ਲਈ ਪ੍ਰੇਰਿਤ ਕਰ ਰਹੀ ਹੈ ਤੇ ਦੂਜੇ ਪਾਸੇ ਇਸੇ ਪਾਰਟੀ ਦੇ ਆਗੂ ਨੌਜਵਾਨਾਂ ਨੂੰ ਖੇਡਣ ਤੋਂ ਰੋਕ ਰਹੇ ਹਨ। ਦੂਜੀ ਧਿਰ ਤੋਂ ਪੰਚ ਸੁਸ਼ੀਲ ਕੁਮਾਰ ਨੇ ਕਿਹਾ ਕਿ ਇਹ ਜਗ੍ਹਾ ਜ਼ਿਮੀਂਦਾਰ ਭਾਈਚਾਰੇ ਦੀ ਹੈ ਤੇ ਉਹਨਾਂ ਨੇ ਇਹ ਜ਼ਮੀਨ ਪਿੰਡ ਦੇ ਗੁਰਦੁਆਰੇ ਨੂੰ ਜ਼ਬਾਨੀ ਦੇ ਦਿੱਤੀ ਸੀ ਤੇ ਹੁਣ ਸਾਨੂੰ ਲੰਗਰ ਬਣਾਉਣ ਤੇ ਵਰਤਾਉਣ ਵਿੱਚ ਸਮੱਸਿਆ ਆਉਂਦੀ ਹੈ, ਜਿਸ ਕਰਕੇ ਅਸੀਂ ਲੰਗਰ ਹਾਲ ਬਣਵਾ ਰਹੇ ਹਾਂ, ਜੋ ਕਿ ਪਿੰਡ ਦੇ ਭਲੇ ਦਾ ਕੰਮ ਹੈ। ਜੀ ਹਾਂ, ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਐਸਐਚਓ ਗੁਰਾਇਆ ਰੋਕੇਸ਼ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸੈਕਸ਼ਨ 42 ਬਾਰੇ ਅਸੀਂ ਮਾਲ ਮਹਿਕਮੇ ਤੋਂ ਜਾਣਕਾਰੀ ਲੈ ਰਹੇ ਹਾਂ, ਜਦੋਂ ਉਹਨਾਂ ਵੱਲੋਂ ਅੰਤਿਮ ਰਿਪੋਰਟ ਆ ਜਾਵੇਗੀ ਤਾਂ ਫਿਰ ਹੀ ਇਸ ਸੰਬੰਧੀ ਫੈਸਲਾ ਕੀਤਾ ਜਾਵੇਗਾ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਹਾਂਜੀ, ਕੀ ਮਾਮਲਾ ਸੀਗਾ ਜੀ?
ਅਸੀਂ ਸਮੂਹ ਨਗਰ ਨਿਵਾਸੀ ਪਿੰਡ ਸੂਰਜਾ ਅੱਜ ਗੁਰਾਇਆ ਥਾਣਾ ਇਕੱਠਾ ਹੋਏ ਸੀਗੇ। ਸਾਡੇ ਪਿੰਡ ਵਿੱਚ ਬੱਚਿਆਂ ਦੇ ਖੇਡਣ ਲਈ ਇੱਕ ਗਰਾਊਂਡ ਆ, ਜਿਸ ਦੇ ਉੱਤੇ ਕੁਝ ਪਿੰਡ ਦੇ ਲੋਕ ਨਜਾਇਜ਼ ਕਬਜ਼ਾ ਕਰਕੇ ਕਰ ਰਹੇ ਆ। ਅਸੀਂ ਉਸ ਦੇ ਸੰਬੰਧ ਵਿੱਚ ਇੱਥੇ ਗੁਰਾਇਆ ਥਾਣੇ ਇਕੱਠੇ ਹੋਏ ਸੀਗੇ ਤੇ ਅਸੀਂ ਦੱਸਣਾ ਚਾਹੁੰਦੇ ਆ ਵੀ ਜਿਹੜੀ ਸਰਕਾਰ ਆ, ਉਹਦਾ ਇੱਕੋ ਹੀ ਨਾਅਰਾ ਸੀਗਾ ਵੀ ਅਸੀਂ ਜਿਹੜੇ ਕਬਜ਼ੇ ਲੋਕਾਂ ਤੋਂ ਛਡਾਉਣੇ ਆ, ਪਰ ਇੱਥੇ ਇਸ ਸਮੇਂ ਉਲਟਾ ਹੋ ਰਿਹਾ ਆ। ਸ਼ਾਸਨ ਪ੍ਰਸ਼ਾਸਨ ਰਲ ਕੇ ਜਿਹੜਾ ਉਸ ਜਗ੍ਹਾ ਤੇ ਪਿੰਡ ਵਾਲਿਆਂ ਤੋਂ ਕਬਜ਼ਾ ਕਰਾ ਰਿਹਾ ਆ। ਅਸੀਂ ਜਿਹਦੀ ਹਰ ਇੱਕ ਆਪਣੀ ਦਲੀਲ, ਹਰ ਇੱਕ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਉਹ ਇੱਕ ਕਿਸੇ ਵੀ ਪੱਖ ਨੂੰ ਜਿਹੜਾ ਮਜ਼ਬੂਤ ਨਹੀਂ ਮੰਨ ਰਿਹਾ, ਜਦ ਕਿ ਉੱਥੇ ਪੰਚਾਇਤਾਂ ਦੇ ਵੱਖ-ਵੱਖ ਸਮਿਆਂ 'ਚ ਮਤੇ ਪਾ ਕੇ ਗ੍ਰਾਂਟਾਂ ਲਾਈਆਂ ਹੋਈਆਂ ਹਨ। ਵੱਖ-ਵੱਖ ਸਮਿਆਂ 'ਚ ਮੇਰੇ ਤੋਂ ਪਹਿਲਾਂ ਜਿਹੜੇ ਦੋ ਸਰਪੰਚ ਆ, ਉਹਨਾਂ ਨੇ ਵੀ ਗ੍ਰਾਂਟਾਂ ਲਾਈਆਂ, ਮੈਂ ਵੀ ਗ੍ਰਾਂਟਾਂ ਲਾਈਆਂ।
ਉਹ 1988 ਤੋਂ ਗਰਾਊਂਡ ਦਾ ਜਿਹੜਾ ਉਹਦਾ ਰੂਪ ਸੀਗਾ, ਕੁਝ ਸਮੇਂ ਵਿੱਚ ਉਹਦੇ ਫਿਰ ਗਰਾਊਂਡ ਬਣ ਗਿਆ, ਗੁਰਦੁਆਰਾ ਸਾਹਿਬ ਇੱਕ ਸਾਈਡ ਤੇ ਬਣਾ ਦਿੱਤਾ ਗਿਆ ਸੀਗਾ ਸਲਾਹ ਨਾਲ ਪਿੰਡ ਦੀ ਨਾਲ। ਲੇਕਿਨ ਜਿਹੜੀ ਬਾਕੀ ਗਰਾਊਂਡ ਆ, ਉਹ ਹੁਣ ਉਸ ਗਰਾਊਂਡ ਤੇ ਵੀ ਕੁਝ ਲੋਕ ਕਬਜ਼ਾ ਕਰਨਾ ਚਾਹੁੰਦੇ ਆ। ਅਸੀਂ ਤਾਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਸੀਗੇ ਵੀ ਜਿਹੜੀ ਬੱਚਿਆਂ ਦਾ ਖੇਡਣਾ, ਬੱਚਿਆਂ ਦਾ ਖੇਡਣ ਵਾਸਤੇ ਜਿਹੜਾ ਪੱਖ ਆ, ਉਹਨੂੰ ਮਜ਼ਬੂਤ ਰੱਖਿਆ ਜਾਵੇ। ਬੱਚੇ ਸ਼ਾਮ ਸਵੇਰੇ ਉੱਥੇ ਕ੍ਰਿਕਟ ਦੀ ਪਿੱਚ ਬਣੀ ਹੋਈ ਆ, ਵਾਲੀਬਾਲ ਦਾ ਨੈੱਟ ਲੱਗਾ ਹੋਇਆ ਹੈ, ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਦਾ ਬੋਰਡ ਲੱਗਾ ਹੋਇਆ ਆ, ਉੱਥੇ ਜਿੰਮ ਦਾ ਕਮਰਾ ਬਣਿਆ ਹੋਇਆ ਆ। ਹੁਣ ਜਿਹੜੇ ਅਧਿਕਾਰੀ ਆ, ਉਹ ਸਾਨੂੰ ਕਹਿੰਦੇ ਆ ਜੀ ਤੁਸੀਂ ਕਿਸੇ ਦੇ ਥਾਂ 'ਚ ਪੈਸੇ ਲਾਤੇ। ਇੱਦਾਂ ਕਦੋਂ ਹੁੰਦਾ ਆ ਵੀ ਇੱਕ ਸਰਪੰਚ, ਦੋ ਸਰਪੰਚ, ਤਿੰਨ ਸਰਪੰਚ ਕਿਸੇ ਥਾਂ ਦਾ ਗਲਤ ਮਤਾ ਪਾ ਦੇਣ, ਗਲਤ ਉਹਦੇ ਤੇ ਗ੍ਰਾਂਟਾਂ ਲਾ ਦੇਣ? ਇਹਦਾ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੰਦੇ ਪਏ। ਇਹ ਕਹੀ ਜਾਂਦੇ ਆ ਵੀ ਬਸ ਜੀ ਜਿਹੜਾ ਵੀ ਅੰਡਰ ਪ੍ਰੈਸ਼ਰ ਵੀ ਉੱਥੇ ਜੀ ਉਹ ਕਬਜ਼ਾ ਹੋ ਸਕਦਾ ਆ।
ਇਹ ਕੇਸ ਅਦਾਲਤ 'ਚ ਲੱਗਾ ਹੋਇਆ?
ਕੇਸ ਅਦਾਲਤ 'ਚ ਲੱਗਾ ਹੋਇਆ ਹੈ ਜੀ। ਕੇਸ ਅਜੇ ਸਾਡਾ ਉਹ ਜਿਹੜਾ ਪੈਂਡਿੰਗ ਪਿਆ ਆ, ਲੇਕਿਨ ਉਹ ਉਹਨੂੰ ਵੀ ਮੰਨਣ ਨੂੰ ਤਿਆਰ ਨਹੀਂ। ਉਹ ਕਹਿੰਦੇ ਜੀ ਤੁਹਾਡਾ ਉਹ ਮੈਂ ਆਪਣੇ ਵੱਲੋਂ ਲਾਇਆ ਸੀਗਾ ਜੀ।
ਲਾਇਆ ਕਿਹਦੇ ਵੱਲੋਂ ਸੀ? ਕੀ ਲਾਇਆ ਸੀ?
ਉਹ ਇਹੀ ਲਾਇਆ ਸੀ ਵੀ ਜਿਹੜੀ ਇਹ ਬੱਚਿਆਂ ਦੀ ਗਰਾਊਂਡ ਆ, ਵੀ ਇਹ ਬੱਚਿਆਂ ਦੇ ਗਰਾਊਂਡ ਜਿਹੜੀ ਖੇਡਣ ਲਈ ਛੱਡੀ ਜਾਵੇ। ਜੇ ਅਸੀਂ ਕਹਿੰਦੇ ਉਹਨਾਂ ਨੇ ਗੁਰਦੁਆਰਾ ਵੀ ਬਣਾਉਣਾ ਆ, ਅਸੀਂ ਗੁਰਦੁਆਰੇ ਦਾ ਨਾ ਪਹਿਲਾਂ ਜਦੋਂ ਬਣਿਆ ਸੀ ਉਦੋਂ ਵਿਰੋਧ ਕੀਤਾ, ਨਾ ਹੁਣ ਕਰਦੇ ਆ।
ਗੁਰਦੁਆਰੇ ਨਾਲ ਹੈ ਗਰਾਊਂਡ?
ਹਾਂਜੀ, ਗੁਰਦੁਆਰੇ ਦੇ ਨਾਲ ਆ।
ਗੁਰਦੁਆਰੇ ਵਾਲੇ ਕੀ ਬਣਾਉਣਾ ਚਾਹੁੰਦੇ ਉੱਥੇ?
ਉੱਥੇ ਲੰਗਰ ਹਾਲ ਬਣਾਉਣਾ ਚਾਹੁੰਦੇ ਗੁਰੂ ਘਰ ਦਾ।
ਅੱਛਾ।
ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਇਹ ਸਾਰਾ ਟੋਟਲ 8-9 ਕਨਾਲ ਜਗ੍ਹਾ ਆ, ਜਿਹ 'ਚੋਂ 3 ਕਨਾਲ ਪਹਿਲਾਂ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਆ।
ਕਿੰਨੇ ਜਗ੍ਹਾ 'ਤੇ?
ਤੇ ਹੁਣ ਸਰ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕਰ ਚੁੱਕੇ ਆ ਵੀ ਸਾਨੂੰ ਕਿਤੇ ਬਦਲਵਾਂ ਗਰਾਊਂਡ ਦਾ ਪ੍ਰਬੰਧ ਕਰ ਦਿਓ। ਤੁਸੀਂ ਸਾਰੇ ਜੀ ਬੇਸ਼ੱਕ ਦੀ ਗੁਰੂ ਘਰ ਬਣਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਸਾਨੂੰ ਇਸ ਗੱਲ ਦਾ ਇਤਰਾਜ਼ ਆ ਵੀ ਸਾਡੇ ਪਿੰਡ 'ਚ ਹੋਰ ਕੋਈ ਗਰਾਊਂਡ ਹੈ ਨਹੀਂ ਬੱਚਿਆਂ ਲਈ, ਵੀ ਬੱਚਿਆਂ ਦੀ ਗਰਾਊਂਡ ਦਾ ਪ੍ਰਬੰਧ ਕੀਤਾ ਜਾਵੇ। ਅਸੀਂ ਇਸ ਗੱਲ ਦਾ ਇੱਕ ਵਾਰ ਵੀ ਨਾ ਵਿਰੋਧ ਕੀਤਾ ਆ ਤੇ ਨਾ ਕਰਾਂਗੇ ਵੀ ਜੇ ਉਹਨੇ ਗੁਰੂ ਘਰ ਬਣਾਉਣਾ ਆ ਤਾਂ। ਲੇਕਿਨ ਉਹਦੇ ਵਿੱਚ ਇਹੋ ਹੀ ਸਾਡੀ ਮੰਗ ਆ ਵੀ ਸਾਨੂੰ ਜਿਹੜੇ ਬੱਚਿਆਂ ਲਈ ਜਿਹੜੀ ਗਰਾਊਂਡ ਦਾ ਪ੍ਰਬੰਧ ਕਰਨਾ ਜ਼ਰੂਰੀ ਆ, ਉਹ ਸਾਨੂੰ ਚਾਹੇ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਦੇਵੇ ਜਾਂ ਜਿਹੜੇ ਬੰਦੇ ਉੱਥੇ ਕਬਜ਼ਾ ਕਰ ਰਹੇ ਆ ਜਾਂ ਪ੍ਰਸ਼ਾਸਨ ਸਾਨੂੰ ਪ੍ਰਬੰਧ ਕਰਾ ਦੇਵੇ ਜਾਂ ਸਰਕਾਰ ਸਾਨੂੰ ਪ੍ਰਬੰਧ ਕਰ ਦੇਵੇ। ਅਸੀਂ ਉੱਥੇ ਇੱਕ ਵਾਰ ਵੀ ਨਹੀਂ ਕਵਾਂਗੇ ਵੀ ਇਹ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਨਾ ਬਣਾਉਣ। ਸਾਡੀ ਇਹੀ ਬੇਨਤੀ ਆ ਵੀ ਬੱਚਿਆਂ ਦੇ ਖੇਡਣ ਲਈ ਗਰਾਊਂਡ ਪਿੰਡ ਵਿੱਚ ਹੋਣੀ ਜ਼ਰੂਰੀ ਆ, ਜੋ ਕਿ ਸਾਡੇ ਪਿੰਡ ਵਿੱਚ ਗਰਾਊਂਡ ਹੈ ਨਹੀਂ ਗੀ। ਇੱਕੋ ਇੱਕ ਗਰਾਊਂਡ ਆ ਜਿਹਦੇ ਤੇ ਹੁਣ ਲੋਕ ਨਜਾਇਜ਼ ਕਬਜ਼ਾ ਕਰ ਰਹੇ ਆ। ਉਹਦੇ ਵਿੱਚ ਜਿੰਮ ਦਾ ਕਮਰਾ ਬਣਿਆ ਹੋਇਆ ਆ, ਉਹਦੇ ਵਿੱਚ ਸਰਕਾਰੀ ਗਰਾਊਂਡ ਨਾਲ ਕੰਧ ਬਣੀ ਹੋਈ ਆ। ਵੱਖ-ਵੱਖ ਸਮੇਂ 'ਚ ਓਵਰਫਲੋ ਪਾਣੀ ਦੇ ਮਤੇ ਪਏ ਹੋਏ ਆ। ਵੱਖ-ਵੱਖ ਸਮੇਂ 'ਚ ਜਿੰਨੀਆਂ ਵੀ ਪਹਿਲੀਆਂ ਮੇਰੇ ਤੋਂ ਤਿੰਨ ਚਾਰ ਪੰਚਾਇਤਾਂ ਆ, ਉਹਨਾਂ ਨੇ ਉੱਥੇ ਪੈਸੇ ਖਰਚੇ ਹੋਏ ਆ।
ਕੋਰਟ ਦਾ ਕੀ ਆਰਡਰ ਆਇਆ ਹੁਣ?
ਕੋਰਟ ਦਾ ਕੋਈ ਹਜੇ ਆਰਡਰ ਨਹੀਂ ਆਇਆ। ਕੋਰਟ ਦੇ ਵਿੱਚ ਡਿਸਪਿਊਟ ਚੱਲ ਰਿਹਾ ਹੈ ਸਾਡਾ, ਜਿਹੜਾ ਪੈਂਡਿੰਗ ਪਈ ਆ ਜਿਹੜੀ ਆ, ਤੇ ਜਦ ਕਿ ਇਹ ਉਹਨੂੰ ਵੀ ਲਾਗੂ ਕਰਨ ਨੂੰ ਤਿਆਰ ਨਹੀਂ ਹੈਗੀ।
ਉਹ ਕੀ ਹੈਗੀ?
ਉਹ ਪੈਂਡਿੰਗ ਆ ਵੀ ਡਿਸਪੋਜ਼ ਹੋਇਆ ਹੈ, ਡਿਸਮਿਸ ਨਹੀਂ ਹੋਇਆ ਸਾਡਾ ਕੇਸ।
ਕੰਮ ਵੀ ਰੋਕਿਆ, ਧੱਕੇ ਨਾਲ ਕਰਦੇ ਆ।
ਤੇ ਪਹਿਲਾਂ ਵੀ ਅਸੀਂ ਬੀਡੀਓ ਸਾਹਿਬ ਨੇ ਸਟੇ ਵਾਂਗ, ਜਦੋਂ ਬੀਡੀਓ ਸਾਹਿਬ ਨੇ ਇੱਕ ਆਰਡਰ ਕਰ ਦੇਣੇ ਹੁੰਦੇ ਆ, ਜਦੋਂ ਪਹਿਲੇ ਦਿਨਾਂ 'ਚ ਵੀ ਆਰਡਰ ਹੋਏ ਆ, ਉਹਦੇ ਲਈ ਵੀ ਅਸੀਂ ਪ੍ਰਸ਼ਾਸਨ ਦੀਆਂ ਆ ਕੇ ਤਰਲੇ ਮਿੰਨਤਾਂ ਧਰਨੇ ਤਾਈਂ ਵੀ ਗਏ ਆ, ਲੇਕਿਨ ਉਦੋਂ ਵੀ ਇਹਨਾਂ ਨੇ ਸਾਡਾ ਪੱਖ ਨਹੀਂ ਰੱਖਿਆ, ਉਹਨਾਂ ਦੇ ਬੰਦਿਆਂ ਤੇ ਫੜ ਕੇ ਪਰਚਾ ਨਹੀਂ ਕੀਤਾ। ਜਦ ਕਿ ਜਦੋਂ ਬੀਡੀਓ ਸਾਹਿਬ ਨੇ ਜਿਹੜਾ ਇੱਕ ਪੇਪਰ ਸਾਨੂੰ ਲਿਖ ਕੇ ਦਿੱਤਾ ਹੁੰਦਾ ਆ, ਉਹ ਅਸੀਂ ਨਾਲ ਲਾਇਆ ਹੋਇਆ। ਉਹ ਪੇਪਰ ਦਾ ਮਤਲਬ ਹੁੰਦਾ ਵੀ ਇੱਕ ਸਟੇ।
ਤੇ ਇਹਦਾ ਮਤਲਬ ਉਹਨਾਂ ਬੰਦਿਆਂ ਤੇ ਕਾਰਵਾਈ ਹੋਣੀ ਹੁੰਦੀ ਆ। ਪ੍ਰਸ਼ਾਸਨ ਜਾਂਦਾ ਆ, ਜਾ ਕੇ ਗੇੜੀ ਕੱਢ ਕੇ ਆ ਜਾਂਦਾ ਆ। ਮੂਰਖ ਦਰਸ਼ਨ ਬਣਿਆ ਹੋਇਆ ਆ। ਚੋਣਾਂ ਦੌਰਾਨ ਸਭ ਕੁਝ ਇਹ ਆਮ ਆਦਮੀ ਪਾਰਟੀ ਜਿਹੜੀ ਮੌਕੇ ਦੀ ਉਹ ਕਰਾ ਰਹੀ ਆ। ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਆ ਕੇ ਸੌਹਾਂ ਖਿਲਾ ਕੇ ਲੋਕਾਂ ਤੋਂ ਵੋਟਾਂ ਪਵਾਈਆਂ ਸੀ, ਜਿਹਦਾ ਉਹ ਨਜਾਇਜ਼ ਹੁਣ ਫਾਇਦਾ ਉਠਾ ਰਹੇ ਆ ਬੱਚਿਆਂ ਦੀ ਗਰਾਊਂਡ ਤੇ ਕਬਜ਼ਾ ਕਰਾ ਕੇ। ਅਸੀਂ ਭਗਵੰਤ ਮਾਨ ਜੀ ਦਾ ਤੇ ਉਹਨਾਂ ਦੀ ਸਰਕਾਰ ਦਾ ਸਖਤ ਸ਼ਬਦਾਂ 'ਚ ਵਿਰੋਧ ਕਰਦੇ ਹਾਂ ਵੀ ਜਿਹੜੀ ਬੱਚਿਆਂ ਦੀ ਗਰਾਊਂਡ ਤੇ ਕਬਜ਼ਾ ਕਰਾ ਰਹੀ ਹੈ ਸਰਕਾਰ, ਜਿਹੜੀ ਸਰਕਾਰ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਨਸ਼ਿਆਂ ਦੇ ਸੰਬੰਧ ਵਿੱਚ ਕਸਮਾਂ ਖਾਧੀਆਂ ਸੀ, ਬੱਚਿਆਂ ਨੇ ਜਿਹੜੇ ਕਬਜ਼ੇ ਆ ਛਡਾਉਣ ਦੇ ਸੰਬੰਧ ਵਿੱਚ ਕਸਮਾਂ ਖਾਧੀਆਂ ਸੀ, ਅੱਜ ਉਹੀ ਸਰਕਾਰ ਨਸ਼ੇ ਵੀ ਵਿਕਾ ਰਹੀ ਆ ਤੇ ਉੱਥੇ ਕਬਜ਼ੇ ਵੀ ਕਰਾ ਰਹੀ ਆ। ਨਹੀਂ ਤਾਂ ਉਹ ਸਾਡੀ ਉਹ ਪਹਿਲੀ ਵਾਲੀ ਫੋਟੋ ਦੇਖ ਲੈਣ, ਵੀਡੀਓ ਦੇਖ ਲੈਣ ਬਣੀ, ਉਹਦੇ ਵਿੱਚ ਜਿੱਦਣ ਕਬਜ਼ਾ ਕਰਨਾ ਸੀ ਕਿੰਨੇ ਕੁ ਬਾਹਰੋਂ ਗੁੰਡੇ ਜਿਹੜੇ ਨਸ਼ਾ ਕਰਕੇ ਆਏ ਹੋਏ ਸੀਗੇ। ਪ੍ਰਸ਼ਾਸਨ ਸ਼ਾਸਨ ਨੇ ਸਾਡੀ ਉਦਣ ਵੀ ਨਹੀਂ ਸੁਣੀ ਤੇ ਇਹ ਕਹਿ ਕੇ ਆ ਗਏ ਵੀ ਸਾਡੀ ਇੱਥੇ ਪ੍ਰਵਾਸਿਆ ਜੀ, ਅਸੀਂ ਕੁਝ ਕਰ ਨਹੀਂ ਸਕਦੇ।
ਜੀ ਬਿੱਟੂ ਜੀ, ਅੱਜ ਤੁਸੀਂ ਡੀਐਸਪੀ ਸਾਹਿਬ ਨੂੰ ਮਿਲੇ ਆ, ਕੀ ਮਾਮਲਾ?
ਮਾਮਲਾ ਪਿੰਡ ਸੂਰਜੇ ਦਾ ਹੈ ਜੀ। ਸੂਰਜਾ ਪਿੰਡ ਦੇ ਵਿੱਚ ਨੌਜਵਾਨ ਛੋਟੇ ਬੱਚਿਆਂ ਦੇ ਖੇਡਣ ਲਈ ਖੂਬਸੂਰਤ ਗਰਾਊਂਡ ਬਣੀ ਹੋਈ ਆ, ਜਿਸ ਗਰਾਊਂਡ ਦੇ ਵਿੱਚ ਪੰਚਾਇਤ ਵੱਲੋਂ ਵੱਖ-ਵੱਖ ਸਮੇਂ ਦੇ ਉੱਤੇ ਗ੍ਰਾਂਟਾਂ ਲਾਈਆਂ ਗਈਆਂ ਔਰ ਬੱਚੇ ਉੱਥੇ ਖੇਡਦੇ ਆ। ਕੁਝ ਸਰਕਾਰ ਦੀ ਸ਼ਹਿ ਦੇ ਉੱਤੇ ਕੁਝ ਸਾਥੀ ਉੱਥੇ ਕਬਜ਼ਾ ਕਰਨ ਦੀ ਫਰਾਕ ਵਿੱਚ ਆ ਔਰ ਇਸ ਸੰਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ, ਡੀਐਸਪੀ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ, ਪਰ ਅੱਜ ਦੀ ਡੇਟ ਦੇ ਵਿੱਚ ਪ੍ਰਸ਼ਾਸਨ ਉਸ ਚੀਜ਼ ਨੂੰ ਇਗਨੋਰ ਕਰਕੇ, ਗਰਾਊਂਡ ਨੂੰ ਇਗਨੋਰ ਕਰਕੇ, ਇੱਥੋਂ ਤੱਕ ਵੀ ਤਹਿਸੀਲਦਾਰ ਨੇ ਰਿਪੋਰਟ ਦੇ ਵਿੱਚ ਇਹ ਲਿਖਤਾ ਵੀ ਇੱਥੇ ਕੋਈ ਗਰਾਊਂਡ ਨਹੀਂ ਹੈਗੀ। ਅੱਜ ਇੱਥੇ ਸਾਰੇ ਅਫਸਰ ਆਏ ਸੀ, ਬੀਡੀਓ ਵੀ, ਤਹਿਸੀਲਦਾਰ ਵੀ ਔਰ ਡੀਐਸਪੀ ਸਾਹਿਬ ਵੀ, ਔਰ ਅਸੀਂ ਪਿੰਡ ਵਾਸੀਆਂ ਨਾਲ ਖੜ੍ਹੇ ਹਾਂ, ਕਿਉਂਕਿ ਜਿਹੜੇ ਪਿੰਡਾਂ ਦੀਆਂ ਗਰਾਊਂਡਾਂ ਆ ਇਹ ਬਿਲਕੁਲ ਰਹਿਣੀਆਂ ਚਾਹੀਦੀਆਂ ਤਾਂ ਕਿ ਉੱਥੇ ਬੱਚੇ ਖੇਡ ਸਕਣ। ਅਗਰ ਸਰਕਾਰ ਦੀ ਸ਼ਹਿ ਦੇ ਉੱਤੇ ਉੱਥੇ ਕੋਈ ਨਜਾਇਜ਼ ਉਸਾਰੀ ਕੀਤੀ ਗਈ ਤਾਂ ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਫਿਲੌਰ ਇਹਦੇ ਲਈ ਸੰਘਰਸ਼ ਕਰੇਗੀ ਔਰ ਪ੍ਰੋਟੈਸਟ ਕਰੇਗੀ।
ਵਿੱਚ ਇੱਕ ਮਾਮਲਾ ਭਖਿਆ ਹੋਇਆ ਤੇ ਪਹਿਲਾਂ ਆਪਣਾ ਨਾਮ ਦੱਸੋ ਤੇ ਕਿਹੜਾ ਪਿੰਡ ਆ ਤੇ ਕੀ ਮਾਮਲਾ?
ਆਪਣਾ ਨਾਂ ਜੀ ਸੁਸ਼ੀਲ ਕੁਮਾਰ ਆ, ਪਿੰਡ ਆਪਣਾ ਸੂਰਜਾ ਆ। ਸਾਡੇ ਸੂਰਜਿਆਂ ਦੇ ਵਿੱਚ ਗੁਰਦੁਆਰਾ ਸਾਹਿਬ ਆ। ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਅਸੀਂ ਕੋਈ ਵੀ ਪ੍ਰੋਗਰਾਮ ਕਰੀਦਾ ਆ, ਕੋਈ ਵੀ ਪ੍ਰੋਗਰਾਮ ਜਦੋਂ ਕਰੀਦਾ ਆ, ਉੱਥੇ ਲੰਗਰ ਬਣਾਉਣ ਦੀ ਅਤੇ ਵਰਤਾਉਣ ਦੀ ਸਾਨੂੰ ਦਿੱਕਤ ਆਉਂਦੀ ਆ। ਲੋਕਾਂ ਦੀਆਂ ਬਹੁਤ ਭਾਵਨਾਵਾਂ ਜੁੜੀਆਂ, ਸ਼ਰਧਾ ਜੁੜੀ ਆ ਉਹਦੇ ਨਾਲ, ਅਤੇ ਉਹ ਲੋਕ ਹਿੱਤ ਦੇ ਲਈ ਅਸੀਂ ਇਹ ਸੋਚਿਆ ਵੀ ਲੋਕਾਂ ਨੇ ਵੀ ਕਿਹਾ ਵੀ ਹਾਂ ਵੀ ਇੱਥੇ ਲੰਗਰ ਹਾਲ ਬਣਨਾ ਚਾਹੀਦਾ, ਅਤੇ ਉਹ ਜਿਹੜੀ ਜਗ੍ਹਾ ਨਾਲ ਖਾਲੀ ਪਈ ਆ, ਉੱਥੇ ਅਸੀਂ ਗੁਰਦੁਆਰਾ ਸਾਹਿਬ ਵਾਸਤੇ ਲੰਗਰ ਹਾਲ ਬਣਾਉਣਾ ਚਾਹੁੰਦੇ ਹਾਂ। ਲੰਗਰ ਹਾਲ ਬਣੂਗਾ ਅਤੇ ਉੱਥੇ ਕਿਸੇ ਗਰੀਬ ਕੁੜੀ ਦਾ ਵਿਆਹ ਸ਼ਾਦੀ ਵੀ ਹੋ ਸਕਦਾ, ਕੋਈ ਵੀ ਪ੍ਰੋਗਰਾਮ ਹੁੰਦਾ, ਉੱਥੇ ਲੰਗਰ ਵੀ ਵਰਤਾਇਆ ਜਾ ਸਕਦਾ ਆ, ਅਤੇ ਲੋਕ ਹਿੱਤ ਦੇ ਲਈ ਅਸੀਂ ਇਹ ਕਾਰਜ ਕਰਨਾ ਚਾਹੁੰਦੇ ਹਾਂ।
ਤੇ ਉਹ ਕਹਿ ਰਹੇ ਵੀ ਇਹ ਪੰਚਾਇਤੀ ਜ਼ਮੀਨ ਆ।
ਜੀ, ਮੈਂ ਮੌਜੂਦਾ ਪੰਚਾਇਤ ਮੈਂਬਰ ਆ, ਮੇਰੀ ਨੌਲੇਜ ਦੇ ਵਿੱਚ ਤਾਂ ਹੈ ਨਹੀਂ, ਨਾ ਨੌਲੇਜ ਦੇ ਵਿੱਚ ਆ, ਨਾ ਕਿਸੇ ਫਰਦ ਦੇ ਵਿੱਚ ਆ। ਪਟਵਾਰੀ ਸਾਹਿਬ ਤੋਂ ਵੀ ਅਸੀਂ ਪਤਾ ਕੀਤਾ, ਪਟਵਾਰੀ ਸਾਹਿਬ ਵੀ ਕਹਿੰਦੇ ਪੰਚਾਇਤੀ ਜ਼ਮੀਨ ਨਹੀਂ ਹੈਗੀ, ਤਹਿਸੀਲਦਾਰ ਸਾਹਿਬ ਵੀ ਕਹਿੰਦੇ ਵੀ ਪੰਚਾਇਤੀ ਜ਼ਮੀਨ ਨਹੀਂ ਹੈਗੀ, BDO ਸਾਹਿਬ ਵੀ ਕਹਿੰਦੇ ਵੀ ਪੰਚਾਇਤੀ ਜ਼ਮੀਨ ਨਹੀਂ ਹੈਗੀ।
ਤੇ ਇਹ ਕਿਹਦੇ ਨਾਂ ਤੇ ਆ ਜੀ?
ਇਹ ਜੀ ਜਿਹੜੀ ਜ਼ਮੀਨ ਆ, ਇਹ ਜ਼ਿਮੀਂਦਾਰਾਂ ਦੇ ਨਾਂ ਹੀ ਆ।
ਅੱਛਾ।
ਇਹ ਹੈਗਾ ਵੀ ਮੁਸ਼ਤਰਕਾ ਖਾਤਾ ਬੋਲਦਾ 85 ਨੰਬਰ, ਉਹਦੇ ਵਿੱਚ ਥੋੜ੍ਹੀ ਥੋੜ੍ਹੀ ਜ਼ਮੀਨ ਬੋਲਦੀ ਆ, ਕਿਸੇ ਦੇ ਨਾਂ 2 ਕਨਾਲੀ ਬੋਲਦੀ ਆ, ਕਿਸੇ ਦੇ ਨਾਂ 10 ਮਰਲੇ ਬੋਲਦੀ ਆ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਵੀ ਖੇਡਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਤੇ ਨੌਜਵਾਨ ਜਿਹੜੇ ਆ ਨਸ਼ਾ ਛੱਡ ਕੇ ਖੇਡਾਂ ਵੱਲ ਧਿਆਨ ਦੇਣ, ਤੇ ਉਹ ਕਹਿੰਦੇ ਵੀ ਅਸੀਂ ਇੱਥੇ ਗਰਾਊਂਡ ਆ, ਖੇਡਦੇ ਆ ਨੌਜਵਾਨ, ਉਹਨਾਂ ਨੂੰ ਤੁਸੀਂ ਰੋਕਣ ਦਾ ਕੰਮ ਕਰ ਰਹੇ ਹੋ।
ਇਹ ਬਿਲਕੁਲ ਜੀ ਗਲਤ ਗੱਲ ਕੀਤੀ ਜਾ ਰਹੀ ਆ। ਇਹ ਲੋਕਾਂ ਦੀ ਭਾਵਨਾ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਆ, ਕਿਸੇ ਨੂੰ ਬਦਨਾਮ ਕੀਤਾ ਜਾ ਰਿਹਾ। ਔਰ ਜਿਹੜੇ ਬੰਦੇ ਇਹ ਗੱਲਾਂ ਕਹਿ ਰਹੇ, ਉਹ ਖੁਦ ਹੀ ਕਬਜ਼ੇ ਕਰਦੇ ਪਏ ਆ ਜਗ੍ਹਾਵਾਂ ਤੇ, ਉਹਨਾਂ ਨੇ ਆਪ ਕਬਜ਼ੇ ਕੀਤੇ ਨੇ।
ਕੌਣ ਕਰਦਾ ਪਿਆ ਕਬਜ਼ੇ?
ਪਿੰਡ ਦੇ ਸ਼ਰਾਰਤੀ ਅਨਸਰ ਨੇ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ ਤੇ ਲੋਕਾਂ ਦੀ ਭਾਵਨਾਵਾਂ ਦੇ ਨਾਲ ਖਿਲਵਾੜ ਕਰਦੇ ਨੇ। ਵੀ ਜੇ ਉੱਥੇ ਗਰਾਊਂਡ ਹੈਗੀ ਆ ਤੇ ਗਰਾਊਂਡ ਦਾ ਕੋਈ ਪੇਪਰ, ਕੋਈ ਰਜਿਸਟਰ, ਉਹ ਗਰਾਊਂਡ ਨੂੰ ਜਗ੍ਹਾ ਕਿਹਨੇ ਦਿੱਤੀ, ਉਹਦਾ ਕੋਈ ਰਜਿਸਟਰੀ, ਕੋਈ ਪੇਪਰ, ਕੁਛ ਤਾਂ ਹੋਊਗਾ ਨਾ।
ਪਹਿਲਾਂ ਕਹਿੰਦੇ ਉੱਥੇ ਗਰਾਊਂਡ ਸੀਗੀ ਤੇ ਬਾਅਦ ਵਿੱਚ ਗੁਰਦੁਆਰਾ ਬਣਿਆ।
ਨਹੀਂ, ਜੇ ਪਹਿਲਾਂ ਗਰਾਊਂਡ ਸੀਗੀ ਤੇ ਹੁਣ ਕਿਹੜਾ ਫਿਰ ਗਰਾਊਂਡ ਕਿਤੇ ਚਲੇ ਗਈ ਆ? ਜੇ ਉੱਥੇ ਗਰਾਊਂਡ ਸੀਗੀ ਤੇ ਗਰਾਊਂਡ ਕਿਤੇ ਗਈ ਤਾਂ ਨਹੀਂ ਹੈਗੀ। ਉਹ ਗਰਾਊਂਡ ਦਾ ਕੋਈ ਪੇਪਰ ਤਾਂ ਹੋਊਗਾ, ਕੋਈ ਪ੍ਰੂਫ ਤਾਂ ਹੋਊਗਾ ਹੀ ਨਾ। ਹਾਂ, ਕਿਸੇ ਦੀ ਜਗ੍ਹਾ ਆ, ਉਹ ਗੁਰਦੁਆਰਾ ਸਾਹਿਬ ਨੂੰ ਜ਼ਿਮੀਂਦਾਰ ਭਾਈਚਾਰੇ ਨੇ ਉਹ ਗੁਰਦੁਆਰਾ ਸਾਹਿਬ ਨੂੰ ਜਗ੍ਹਾ ਦਾਨ ਕਰਤੀ, ਦਾਨ ਕਰਤੀ, ਉਹ ਵੀ ਮੂੰਹ ਜ਼ੁਬਾਨੀ ਕਰਤੀ, ਲਿਖਤੀ ਰੂਪ ਦੇ ਵਿੱਚ ਨਹੀਂ ਕੀਤੀ। ਗੁਰਦੁਆਰਾ ਸਾਹਿਬ ਨੂੰ ਛੱਡ ਦਿੱਤੀ ਆ ਜੀ।
ਸੂਰਜਾਂ ਦੇ ਵਿੱਚ ਇੱਕ ਗਰਾਊਂਡ ਨੂੰ ਲੈ ਕੇ ਮਾਮਲਾ ਭਖਿਆ ਹੋਇਆ ਵੀ ਗੁਰਦੁਆਰਾ ਸਾਹਿਬ ਵਾਲੇ ਉੱਥੇ ਲੰਗਰ ਹਾਲ ਬਣਾਉਣਾ ਚਾਹੁੰਦੇ ਆ।
ਹਾਂਜੀ ਹਾਂਜੀ, ਕਾਫੀ ਦਿਨ ਤੋਂ ਮੈਟਰ ਹੈਗਾ ਇਹ, ਤੇ ਇਹ 'ਚ ਕੋਈ ਐਡੀ ਗੱਲ ਹੈ ਨਹੀਂ। ਗੁਰਦੁਆਰਾ ਸਾਹਿਬ ਦੇ ਨਾਲ ਗਰਾਊਂਡ ਹੈ ਸਕੂਲ ਦੀ। ਉਹ ਗਰਾਊਂਡ ਦਾ ਅਸੀਂ ਕੱਲ੍ਹ ਬੁਲਾਏ ਸੀ ਦੋਨੋਂ ਡਿਪਾਰਟਮੈਂਟ, BDPO department ਤੇ ਮਹਿਕਮਾ ਮਾਲ, ਤਹਿਸੀਲਦਾਰ ਸਾਹਿਬ ਵੀ ਆਉਣਗੇ। ਸਾਡੇ ਸੀਨੀਅਰ ਅਫਸਰ ਇਹਦੇ ਬਾਰੇ ਵੈਰੀਫਾਈ ਕਰ ਰਹੇ ਆ।
ਅੱਛਾ।
ਉਹ 'ਤੇ ਸੈਕਸ਼ਨ 42 ਲੱਗੀ ਹੈ, ਉਹ ਜਿਹੜੀ ਫਰਦ ਕਢਾਈ ਸੀ, ਤੇ ਸੈਕਸ਼ਨ 42 ਨੂੰ ਵੈਰੀਫਾਈ ਕਰ ਰਹੇ ਹੈ ਵੀ ਉਹਦੇ 'ਚ ਮਤਲਬ ਕਿਉਂ ਲੱਗੀ ਆ। ਉਹ ਵੈਰੀਫਾਈ ਕਰਨ ਤੋਂ ਬਾਅਦ, ਉਹਨਾਂ ਤੋਂ ਸਪਸ਼ਟ ਰਿਪੋਰਟ ਲੈਣ ਤੋਂ ਬਾਅਦ ਅਗਲੀ ਜਿਹੜੀ ਫਾਈਨਲ ਹੈ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਉਹ ਕਹਿੰਦੇ ਜਿਹੜਾ ਮੁਤੱਸਕਾ ਖਾਤਾ ਹੈ, ਉਹਦੇ ਵਿੱਚ ਹੁਣ ਉਹ ਪੰਚਾਇਤ ਦੇ ਨਾਂ ਬੋਲਦੀ ਹੈ।
ਦੇਖੋ, ਇਹ ਹੁਣ ਜਿਹੜੀ ਸਪਸ਼ਟ ਰਿਪੋਰਟ ਆਏਗੀ, ਉਹਦੇ 'ਚ ਹੀ ਦੱਸਿਆ ਜਾ ਸਕਦਾ। ਮਹਿਕਮੇ 'ਚ ਅਸੀਂ, ਪੁਲਿਸ ਕੁਛ ਨਹੀਂ ਦੱਸ ਸਕਦੀ, ਮਹਿਕਮਾ ਮਾਲ ਦੇਗਾ ਸਾਨੂੰ। ਕੁਛ ਦਿਨਾਂ 'ਚ ਹੀ ਦੇ ਰਹੇ ਰਿਪੋਰਟ, ਅਸੀਂ ਉਹਨਾਂ ਨੂੰ ਕੱਲ੍ਹ ਲੈਟਰ ਦੇ ਦਿੱਤਾ। ਜੋ ਸਪਸ਼ਟ ਰਿਪੋਰਟ ਖਸਰਾ ਨੰਬਰ 85 ਦੀ ਆਏਗੀ, ਉਹਦੇ ਆਧਾਰ 'ਤੇ ਕਾਰਵਾਈ ਕੀਤੀ ਜਾਊਗੀ।
ਅੱਛਾ, ਇਹ ਫਿਰ ਉਸਾਰੀ ਰੋਕੀ ਹੋਈ ਹੈ ਉਹਨਾਂ ਨੇ?
ਦੇਖੋ, ਉਹ ਤਾਂ ਝਗੜਾ ਨੂੰ ਦੇਖ ਕੇ ਅਸੀਂ ਉਹਨਾਂ ਨੂੰ ਦੋਨਾਂ ਪਾਰਟੀਆਂ ਨੂੰ ਸਹਿਮਤੀ ਨਾਲ ਹੀ ਹੋਇਆ ਵੀ ਜਦੋਂ ਤੱਕ ਇਹ ਫੈਸਲਾ ਨਹੀਂ ਹੁੰਦਾ, ਜਦੋਂ ਤੱਕ ਕਿਸੇ ਤਰ੍ਹਾਂ ਦੀ ਕੋਈ ਡਿਵੈਲਪਮੈਂਟ ਨਹੀਂ ਕਰਨੀ।